ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਇਸ ਵੇਲੇ ਦੀ ਜੋ ਵੱਡੀ ਖਬਰ, ਪੰਜਾਬ ਆੜ੍ਹਤੀ ਐਸੋਸੀਏਸ਼ਨ ਵੱਲੋਂ ਜੋ ਹੜਤਾਲ ਦਾ ਫੈਸਲਾ ਸੀ, ਉਹਨੂੰ ਬਰਕਰਾਰ ਰੱਖਣ ਦਾ ਜੋ ਫੈਸਲਾ ਅੱਗੇ ਲਿਆ ਗਿਆ। 1 ਤਰੀਕ ਤੋਂ ਮੰਡੀਆਂ ਦੇ ਵਿੱਚ, ਯਾਨੀ ਕਿ ਅੱਜ ਤੋਂ ਕੋਈ ਵੀ ਖਰੀਦ ਮੰਡੀਆਂ ਦੇ ਵਿੱਚ ਨਹੀਂ ਹੋਏਗੀ, ਚਾਹੇ ਉਹ ਬਾਸਮਤੀ ਝੋਨਾ ਹੋਵੇ, ਗੈਰ ਬਾਸਮਤੀ ਝੋਨਾ ਹੋਵੇ, ਸਰਕਾਰੀ ਖਰੀਦ, ਹਾਈਬ੍ਰਿਡ, ਕੋਈ ਵੀ ਝੋਨਾ ਮੰਡੀ ਦੇ ਵਿੱਚ ਨਹੀਂ ਤੁੱਲੇਗਾ। ਇਹ ਜੋ ਬੀਤੇ ਦਿਨ ਦੇਰ ਰਾਤ ਤੱਕ ਜੋ ਮੀਟਿੰਗ ਪੰਜਾਬ ਸਰਕਾਰ ਨਾਲ ਆੜ੍ਹਤੀ ਐਸੋਸੀਏਸ਼ਨ ਦੀ ਚੱਲਦੀ ਰਹੀ ਹੈ, ਪਰ ਉਹ ਬਿਲਕੁਲ ਬੇਨਤੀਜਾ ਜੋ ਮੀਟਿੰਗ ਰਹੀ ਹੈ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਜੋ ਸਾਰੇ ਪੰਜਾਬ ਦੇ ਵਿੱਚ ਮੰਡੀਆਂ ਬੰਦ ਕਰਨ ਦਾ ਜੋ ਸੱਦਾ ਹੈ ਜਾਂ ਕੋਲ ਹੈ, ਉਹ ਦਿੱਤੀ ਗਈ ਹੈ। ਤੇ ਕਾਫੀ ਜੋ ਮੰਗਾਂ ਸੀ, ਪਹਿਲੇ ਸਰਕਾਰ ਜੋ ਭਰੋਸਾ ਜਤਾਉਂਦੀ ਨਜ਼ਰ ਆ ਰਹੀ ਸੀ, ਪਰ ਲਾਸਟ ਦੇ ਵਿੱਚ ਜੋ ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਿਆ ਗਿਆ, ਚਾਹੇ ਉਹ ਉਹਨਾਂ ਦੀ ਆੜ੍ਹਤ ਵਧਾਉਣ ਦਾ ਹੋਵੇ, ਮਜ਼ਦੂਰੀ ਪਰ ਬੋਰੀ ਦਾ ਜੋ ਚਾਰਜਿਸ ਹੈ ਉਹਨੂੰ ਵਧਾਉਣ ਦੀ ਗੱਲ ਹੋਵੇ, ਕਿਸੇ ਵੀ ਗੱਲ ਤੇ ਜੋ ਸਰਕਾਰ ਨੇ ਹਾਮੀ ਨਹੀਂ ਭਰੀ, ਜਿਸ ਨੂੰ ਲੈ ਕੇ ਅੱਜ ਤੋਂ ਜੋ ਪੰਜਾਬ ਦੀਆਂ ਸਾਰੀਆਂ ਮੰਡੀਆਂ ਅਣਮਿੱਥੇ ਸਮੇਂ ਲਈ ਬੰਦ ਰਹਿਣਗੀਆਂ। ਜੋ ਆੜ੍ਹਤੀ ਐਸੋਸੀਏਸ਼ਨ ਦਾ ਫੈਸਲਾ ਅੱਜ ਤੋਂ ਸਾਰੀ ਮੰਡੀਆਂ ਦੇ ਵਿੱਚ ਲਾਗੂ ਹੋ ਜਾਏਗਾ। ਸੋ ਪੰਜਾਬ ਪ੍ਰਧਾਨ ਐਸੋਸੀਏਸ਼ਨ, ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦਾ ਇੱਕ ਬਿਆਨ ਹੈ, ਆਓ ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਮੇਨ ਤੌਰ ਤੇ ਅੱਜ ਤੋਂ ਜੋ ਮੰਡੀਆਂ ਨੇ ਬਿਲਕੁਲ ਬੰਦ ਨੇ, ਕੋਈ ਵੀ ਕਿਸਾਨ ਵੀਰ ਝੋਨਾ ਲੈ ਕੇ ਨਾ ਜਾਵੇ ਤਾਂ ਜੋ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਚਾਹੇ ਉਹ ਸਰਕਾਰੀ ਖਰੀਦ ਹੈ, ਬਾਸਮਤੀ ਝੋਨਾ, ਕੋਈ ਵੀ ਝੋਨਾ ਮੰਡੀ ਦੇ ਵਿੱਚ ਨਹੀਂ ਵਿਕੇਗਾ। ਸੋ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ। ਆਓ ਹੁਣ ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਪੂਰੀ ਗੱਲਬਾਤ ਉਹਨਾਂ ਤੋਂ ਸੁਣਦੇ ਹਾਂ, ਉਹਨਾਂ ਦਾ ਬਿਆਨ ਸੁਣਦੇ ਹਾਂ।
ਕੱਲ੍ਹ ਜੋ ਮਾਨਯੋਗ ਫੂਡ ਸਪਲਾਈ ਮੰਤਰੀ ਅਤੇ ਖੇਤੀਬਾੜੀ ਮੰਤਰੀ, ਸਾਰੇ ਖੁਰਾਕ ਵਿਭਾਗ ਨਾਲ ਸੰਬੰਧਿਤ, ਮੰਡੀ ਬੋਰਡ ਨਾਲ ਸੰਬੰਧਿਤ ਮੁੱਖ ਸਕੱਤਰ ਸਾਹਿਬ, ਸਾਰਿਆਂ ਨਾਲ ਜੋ ਕੱਲ੍ਹ ਆੜ੍ਹਤੀ ਐਸੋਸੀਏਸ਼ਨ ਪੰਜਾਬ ਦੇ ਜ਼ਿਲ੍ਹਾ ਪ੍ਰਧਾਨਾਂ ਤੇ ਸੂਬੇ ਅਹੁਦੇਦਾਰਾਂ ਦੀ ਮੀਟਿੰਗ ਹੋਈ ਸੀ, ਉਹਦੇ 'ਚ ਬੜੇ ਸਪਸ਼ਟ ਤਰੀਕੇ ਨਾਲ ਸਾਡੀਆਂ ਜਿਹੜੀਆਂ ਮੰਗਾਂ ਸਨ, ਉਹਨਾਂ ਨੂੰ ਪ੍ਰਵਾਨ ਕੀਤਾ ਗਿਆ ਸੀ। ਮਜ਼ਦੂਰੀ ਹਰਿਆਣਾ ਦੇ ਬਰਾਬਰ ਕਰਨ ਦਾ ਜੋ ਫੈਸਲਾ ਪਹਿਲਾਂ ਹੀ ਕੀਤਾ ਜਾ ਚੁੱਕਿਆ ਸੀ, ਜਿਹੜੀ ਆੜ੍ਹਤੀਆਂ ਤੇ ਮੰਡੀ ਫੜ ਤੋਂ ਬਾਹਰ ਸ਼ਾਰਟੇਜ ਨਾ ਪਾਉਣ ਸੰਬੰਧੀ ਪੱਤਰ ਜਾਰੀ ਕਰਨ ਦਾ ਫੈਸਲਾ ਕੀਤਾ ਸੀ, FCI ਨੂੰ EPF ਇਸ ਸਾਲ ਤੋਂ ਨਾ ਕੱਟਣ ਦਾ ਫੈਸਲਾ ਕੀਤਾ ਸੀ, ਆੜ੍ਹਤੀਆਂ ਤੇ ਜੋ ਗਿੱਲੇ ਝੋਨੇ ਦਾ ਲਾਇਸੈਂਸ ਕੈਂਸਲ ਕਰਨ ਦਾ ਪੱਤਰ ਕੱਢਿਆ ਗਿਆ ਸੀ, ਉਹ ਵਾਪਸ ਲੈਣ ਦਾ ਫੈਸਲਾ ਕੀਤਾ ਸੀ। ਇਸੇ ਤਰੀਕੇ ਨਾਲ ਨਵੇਂ ਫੜ ਜਿਹੜੇ ਨੇ, ਉਹਨਾਂ ਨੂੰ ਮਨਜ਼ੂਰ ਕਰਨ ਸੰਬੰਧੀ ਸਿੱਧਾ ਮਾਰਕੀਟ ਕਮੇਟੀਆਂ ਤੋਂ ਮੰਡੀ ਬੋਰਡ ਨੂੰ ਮਨਜ਼ੂਰੀ ਦੇਣ ਦਾ ਫੈਸਲਾ ਹੋਇਆ ਸੀ। ਸੋ ਇਹਨਾਂ ਸਾਰੇ ਫੈਸਲਿਆਂ ਦੇ ਉੱਤੇ ਜਿਹੜਾ ਅਮਲ ਅੱਜ ਹੋਣਾ ਸੀ। ਚਲੋ, ਬਾਕੀ ਫੈਸਲਿਆਂ ਦੀ ਮੈਂ ਗੱਲ ਨਹੀਂ ਕਰਦਾ, ਪਰ ਮੁੱਖ ਤੌਰ ਤੇ ਜਿਹੜਾ ਮਜ਼ਦੂਰੀ ਸੰਬੰਧੀ ਫੈਸਲਾ ਹੋਇਆ, ਸਾਡੇ ਨਾਲ ਜੋ ਹਰਿਆਣਾ ਦਾ ਰੇਟ ਸੀ 37.5 ਕਿਲੋ ਦਾ, ਉਹਦਾ 2 ਰੁਪਏ 72 ਪੈਸੇ ਦਾ ਰੇਟ ਹਰਿਆਣੇ ਦਾ ਸੀ ਔਰ 2.72 ਸਾਨੂੰ ਦੇਣ ਦਾ ਫੈਸਲਾ ਕੀਤਾ ਸੀ। ਸਿਲਾਈ ਦਾ 1 ਰੁਪਈਆ 66 ਪੈਸੇ ਦਾ ਰੇਟ ਹਰਿਆਣੇ ਦਾ ਸੀ, 1 ਰੁਪਈਆ 66 ਪੈਸੇ ਦੇਣ ਦਾ ਫੈਸਲਾ ਕੀਤਾ ਸੀ। ਲੇਕਿਨ ਅੱਜ ਇਸ ਮਸਲੇ ਦੇ ਵਿੱਚ ਕੋਈ ਬਹੁਤ ਵੱਡੀ ਸਾਜ਼ਿਸ਼ ਜਿਹੜੀ ਹੈ ਉਹ ਕੀਤੀ ਗਈ ਹੈ, ਜਿਹਦੇ ਨਾਲ ਸਾਡਾ ਜਿਹੜਾ ਵਾਧਾ ਸੀ ਇਹ 40 ਪੈਸੇ ਲੋਡਿੰਗ ਵਿੱਚ ਕੀਤਾ ਗਿਆ। ਔਰ ਇਹਦੇ 'ਚ ਸਭ ਤੋਂ ਜਿਹੜੀ ਮਾੜੀ ਗੱਲ ਹੋਈ ਹੈ ਕਿ ਕਣਕ ਦੀ ਜਿਹੜੀ 50 ਕਿਲੋ ਦੀ ਬੋਰੀ ਹੈ, ਉਹਦੇ 'ਚ ਵਾਧਾ ਹੋਰ ਵੀ ਘੱਟ ਕੀਤਾ ਗਿਆ। ਇਸ ਕਰਕੇ ਇਸ ਵਾਧੇ ਨੂੰ ਅਸੀਂ ਜਿਹੜਾ ਉਹ ਨਾਮਨਜ਼ੂਰ ਕੀਤਾ, ਸਾਡੇ ਮਜ਼ਦੂਰਾਂ ਨੇ ਵੀ ਇਹਨੂੰ ਨਾਮਨਜ਼ੂਰ ਕੀਤਾ। ਔਰ ਮੈਂ ਤੁਹਾਨੂੰ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕੱਲ ਪੰਜਾਬ ਦੇ ਵਿੱਚ ਅਸੀਂ ਕਿਹਾ ਸੀ ਕਿ ਤੁਸੀਂ ਸਾਨੂੰ ਪੱਤਰ ਦਿਓ, ਅਸੀਂ ਬੋਲੀ ਜਿਹੜੀ ਹੈ ਉਹ ਕਰਵਾਵਾਂਗੇ। ਔਰ ਅੱਜ DC Patiala, DC Mohali, DC Ropar, DC Jalandhar, DC Hoshiarpur, DC Sangrur, ਹੋਰ ਵੀ ਬਹੁਤ ਸਾਰੇ ਡੀਸੀ ਸਾਹਿਬਾਨ ਨੂੰ ਜਿਹੜਾ ਉਹ ਜਿੱਥੇ ਜਿੱਥੇ ਮਾਲ ਸੀ ਉਹ ਪੁੱਛ ਰਹੇ ਸੀ। ਅਸੀਂ ਆਖਿਆ ਜੇ ਸਾਡਾ ਪੱਤਰ ਆਏਗਾ ਤਾਂ ਅਸੀਂ ਕੱਲ ਖਰੀਦ ਜਿਹੜੀ ਹੈ ਸੁੱਕੇ ਝੋਨੇ ਦੀ ਕਰਾਵਾਂਗੇ। ਲੁਧਿਆਣੇ ਵੀ ਜਿਹੜੀ ਹੈ ਖੰਨਾ ਮੰਡੀ ਦੇ ਵਿੱਚ ਵੀ ਇਹੀ ਗੱਲ ਹੋਈ ਸੀ, ਪਰ ਹੁਣ ਇਹ ਫੈਸਲਾ ਜਿਹੜਾ ਹੈ ਉਹ ਐਡਵਰਸ ਆਉਣ ਕਰਕੇ ਅਸੀਂ ਕੱਲ ਸਾਰੇ ਪੰਜਾਬ ਵਿੱਚ ਜਿਹੜੀ ਹੈ ਉਹ ਖਰੀਦ ਦੀ ਹੜਤਾਲ ਕਰਨ ਦਾ ਫੈਸਲਾ ਕੀਤਾ। ਸੋ ਇਹ ਦੇਰ ਨਾਲ ਫੈਸਲਾ ਹੋਇਆ। ਇਹਦੇ ਲਈ ਤੁਸੀਂ ਇਸ ਹਾਲਾਤ ਨੂੰ ਸਮਝਦੇ ਹੋਏ ਮੈਂ ਆਪ ਸਾਰੇ ਆੜ੍ਹਤੀ ਵੀਰਾਂ ਨੂੰ ਬੇਨਤੀ ਕਰਦਾ ਕਿ ਕੱਲ ਪੰਜਾਬ ਦੀਆਂ ਸਾਰੀਆਂ ਮੰਡੀਆਂ ਬੰਦ ਰੱਖੀਆਂ ਜਾਣਗੀਆਂ। ਔਰ ਮੈਨੂੰ ਦੱਸਿਆ ਗਿਆ ਕਿ ਕੱਲ ਸੀਐਮ ਸਾਹਿਬ ਦੁਬਾਰਾ ਮੀਟਿੰਗ ਲੈ ਰਹੇ ਨੇ ਅਧਿਕਾਰੀਆਂ ਦੀ, ਔਰ ਉਹਦੇ ਵਿੱਚ ਦੁਬਾਰਾ ਮਸਲਾ ਜਿਹੜਾ ਪੁੱਟ ਕਰਕੇ ਇਹਨੂੰ ਦਰੁਸਤ ਕਰਾਇਆ ਜਾਏਗਾ। ਜੇਕਰ ਦਰੁਸਤ ਹੋ ਕੇ ਆਉਂਦਾ ਹੈ ਤਾਂ ਅਸੀਂ ਕੋਈ ਫੈਸਲਾ ਜਿਹੜਾ ਲਵਾਂਗੇ। ਅਗਰ ਦਰੁਸਤ ਹੋ ਕੇ ਜਿੰਨਾ ਚਿਰ ਨਹੀਂ ਆਉਂਦਾ, ਉਨਾ ਚਿਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਆੜ੍ਹਤੀ ਕਾਰੋਬਾਰ, ਮਜ਼ਦੂਰ ਔਰ ਆੜ੍ਹਤੀ ਰਲ ਕੇ ਕਾਰੋਬਾਰ ਬੰਦ ਰੱਖਣਗੇ। ਸੋ ਇਹ ਸੂਚਨਾ ਮੈਂ ਤੁਹਾਨੂੰ ਸਾਰਿਆਂ ਨੂੰ ਭੇਜ ਰਿਹਾ, ਇਸ ਨੂੰ ਆਪਣੀਆਂ ਸਾਰੀਆਂ ਮੰਡੀਆਂ 'ਚ ਜਿਹੜਾ ਅੱਗੇ ਸ਼ੇਅਰ ਕਰ ਦਿੱਤਾ ਜਾਵੇ। ਧੰਨਵਾਦ।
ਸੋ ਕਿਸਾਨ ਵੀਰੋ, ਪੰਜਾਬ ਦੀਆਂ ਸਾਰੀਆਂ ਮੰਡੀਆਂ ਅੱਜ ਤੋਂ ਅਣਮਿੱਥੇ ਸਮੇਂ ਲਈ ਬੰਦ ਰਹਿਣਗੀਆਂ। ਸਾਰੇ ਕਿਸਾਨ ਵੀਰਾਂ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰ ਦਿਓ ਤਾਂ ਜੋ ਕੋਈ ਵੀ ਕਿਸਾਨ ਵੀਰ ਮੰਡੀਆਂ 'ਚ ਜਾ ਕੇ ਖੱਜਲ ਖੁਆਰੀ ਦਾ ਉਹਨਾਂ ਨੂੰ ਸਾਹਮਣਾ ਨਾ ਕਰਨਾ ਪਵੇ। ਜਾਣਕਾਰੀ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।